ਗੈਂਗਸਟਰਾਂ ਦੇ ਘਰਦਿਆਂ ਨੂੰ ਵੀ ਚੁੱਕ ਕੇ ਸੁੱਟਾਂਗੇ ਅੰਦਰ, ਚਾਹੇ ਹੋਵੇ ਚਾਚਾ, ਚਾਹੇ ਹੋਵੇ ਦਾਦਾ, ਚਾਹੇ ਹੋਵੇ ਪਤਨੀ, ਚਾਹੇ ਹੋਵੇ ਮਾਂ।
ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ।
ਫਿਰ ਅਮਰੀਕਾ ਬੈਠੇ ਗੈਂਗਸਟਰ ਨੂੰ ਲੱਗੂ ਸੇਕ।
ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ।
ਰਾਜਾ ਵੜਿੰਗ ਇਨੀ ਦਿਨੀ ਵਿਵਾਦਾਂ ਦੇ ਵਿੱਚ ਛਾਏ ਹੋਏ ਨੇ। ਕਾਰਨ ਹੈ ਉਹਨਾਂ ਵੱਲੋਂ ਦਿੱਤੇ ਗਏ ਬਿਆਨ ਤੇ ਉਹਨਾਂ ਦੇ ਜ਼ੁਬਾਨ ਤੋਂ ਨਿਕਲੇ ਉਹ ਲਫ਼ਜ਼, ਜਿਸ ਕਰਕੇ ਹੁਣ ਵਿਵਾਦ ਖੜੇ ਹੋ ਰਹੇ ਨੇ। ਪਹਿਲਾਂ ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਉਹਨਾਂ ਨੇ ਜੋ ਟਿੱਪਣੀ ਕੀਤੀ, ਉਸ ਤੋਂ ਬਾਅਦ ਵਿਵਾਦ ਸ਼ੁਰੂ ਹੋਇਆ ਜੋ ਹੁਣ ਤੱਕ ਨਹੀਂ ਮੁੱਕਿਆ। ਉਸ ਤੋਂ ਬਾਅਦ ਉਹਨਾਂ ਨੇ ਨਸ਼ਿਆਂ ਤੇ ਅਫੀਮ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ, ਉਸਨੇ ਵੀ ਵਿਵਾਦ ਫੜਿਆ ਤੇ ਹੁਣ ਉਹਨਾਂ ਦਾ ਇੱਕ ਹੋਰ ਬਿਆਨ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਗੈਂਗਸਟਰਾਂ ਬਾਰੇ ਟਿੱਪਣੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਬਿਆਨ ਸੋਸ਼ਲ ਮੀਡੀਆ ਤੇ ਇਸ ਕਰਕੇ ਵਾਇਰਲ ਹੋ ਰਿਹਾ ਹੈ ਕਿਉਂਕਿ ਇਸੇ ਬਿਆਨ ਤੋਂ ਬਾਅਦ ਰਾਜਾ ਵੜਿੰਗ ਤੇ ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਜੀ ਹਾਂ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਇਸ ਬਿਆਨ ਤੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹੀ ਉਹ ਬਿਆਨ ਹੋ ਸਕਦਾ ਹੈ ਜਿਸ ਤੋਂ ਬਾਅਦ ਗੈਂਗਸਟਰਾਂ ਵੱਲੋਂ ਰਾਜਾ ਵੜਿੰਗ ਨੂੰ ਤੇ ਪੂਰੇ ਪਰਿਵਾਰ ਨੂੰ ਧਮਕੀ ਦਿੱਤੀ ਗਈ ਹੈ। ਦੱਸ ਦਈਏ, ਰਾਜਾ ਵੜਿੰਗ ਦੇ ਬੇਹੱਦ ਕਰੀਬੀ ਤੇ ਤਰਨਤਾਰਨ ਹਲਕੇ ਦੇ ਇੰਚਾਰਜ ਰਾਜਵੀਰ ਭੁੱਲਰ ਨੂੰ WhatsApp ਤੇ ਥ੍ਰੈਟ ਕਾਲ ਆਈ, ਨਾਲ ਹੀ ਵੌਇਸ ਮੈਸੇਜ ਵੀ ਆਇਆ, ਜਿਸ ਦੇ ਵਿੱਚ ਧਮਕੀ ਦੇਣ ਵਾਲੇ ਨੇ ਆਪਣਾ ਨਾਂ ਰਿੰਦਾ ਦੱਸਿਆ, ਜੋ ਕਿ ਇੱਕ ਗੈਂਗਸਟਰ ਹੈ ਔਰ ਵਿਦੇਸ਼ਾਂ 'ਚ ਬੈਠ ਕੇ ਉਹ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ। ਇਸ ਥ੍ਰੈਟ ਕਾਲ ਦੇ ਵਿੱਚ ਕਿਹਾ ਗਿਆ ਕਿ ਜੇਕਰ ਤਰਨਤਾਰਨ ਜ਼ਿਮਨੀ ਚੋਣ ਤੋਂ ਦੂਰ ਨਾ ਰਹੇ, ਚੋਣ ਪ੍ਰਚਾਰ ਤੋਂ ਦੂਰ ਨਾ ਰਹੇ, ਤਾਂ ਰਾਜੇ ਨੂੰ ਤੇ ਉਸਦੇ ਪਰਿਵਾਰ ਨੂੰ ਤਾਂ ਅਸੀਂ ਮਾਰਨਾ ਹੀ ਹੈ, ਤੈਨੂੰ ਵੀ ਮਾਰਾਂਗੇ। ਸੋ ਦੱਸ ਦਈਏ, ਰਾਜਾ ਵੜਿੰਗ ਨੂੰ ਨਾ ਸਿਰਫ ਇਕੱਲਿਆਂ ਬਲਕਿ ਪੂਰੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਤਰਨਤਾਰਨ ਪੁਲਿਸ ਵੱਲੋਂ ਐਫ ਆਈ ਆਰ ਵੀ ਇਸ ਬਾਬਤ ਦਰਜ ਕੀਤੀ ਗਈ ਹੈ। ਪਰ ਹੁਣ ਸਾਰੇ ਇਹ ਸੋਚ ਰਹੇ ਸੀ ਕਿ ਆਖਿਰ ਗੈਂਗਸਟਰਾਂ ਨੇ ਰਾਜਾ ਵੜਿੰਗ ਨੂੰ ਨਿਸ਼ਾਨਾ ਕਿਉਂ ਬਣਾਇਆ। ਅਜਿਹੇ ਦੇ ਵਿੱਚ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਜੋ ਕਿ ਸਤਾਈ ਅਕਤੂਬਰ ਨੂੰ ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਰਾਜਾ ਵੜਿੰਗ ਨੇ ਦਿੱਤਾ। ਉਸ ਬਿਆਨ ਦੇ ਵਿੱਚ ਰਾਜਾ ਵੜਿੰਗ ਕਹਿੰਦੇ ਹੋਏ ਨਜ਼ਰ ਆਏ ਕਿ ਗੈਂਗਸਟਰਾਂ ਦੇ ਖਾਤਮੇ ਦੇ ਲਈ ਕਾਨੂੰਨ ਬਣਨਾ ਚਾਹੀਦਾ ਹੈ, ਪਾਲਿਸੀ ਬਣਨੀ ਚਾਹੀਦੀ ਹੈ, ਤਰੀਕਾ ਹੋਣਾ ਚਾਹੀਦਾ ਹੈ। ਉਸ ਤਰੀਕੇ ਦੇ ਮੁਤਾਬਕ ਸਾਡੀ ਸਰਕਾਰ ਆਈ ਤਾਂ ਅਸੀਂ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਤੇ ਘਰਦਿਆਂ ਨੂੰ ਵੀ ਚੁੱਕਾਂਗੇ, ਚਾਹੇ ਹੋਵੇ ਪਤਨੀ, ਚਾਹੇ ਹੋਵੇ ਮਾਂ, ਚਾਹੇ ਹੋਵੇ ਚਾਚਾ, ਚਾਹੇ ਹੋਵੇ ਦਾਦਾ। ਜਿਸ ਤੋਂ ਬਾਅਦ ਅਮਰੀਕਾ ਜਾਂ ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਨੂੰ ਸੇਕ ਲੱਗੂਗਾ। ਸੋ ਹੁਣ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ਾਇਦ ਇਹੀ ਉਹ ਬਿਆਨ ਹੈ ਜੋ ਕਿ ਗੈਂਗਸਟਰਾਂ ਨੂੰ ਪਸੰਦ ਨਹੀਂ ਆਇਆ ਜਾਂ ਕਹਿ ਸਕਦੇ ਹਾਂ ਰਾਸ ਨਹੀਂ ਆਇਆ, ਔਰ ਇਸੇ ਕਰਕੇ ਰਾਜਾ ਵੜਿੰਗ ਤੇ ਉਸਦੇ ਪੂਰੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਤੁਸੀਂ ਵੀ ਸੁਣੋ ਰਾਜਾ ਵੜਿੰਗ ਦਾ ਉਹ ਬਿਆਨ।
ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ। ਆ ਗੈਂਗਸਟਰ ਹੈ, ਆ ਗਈ ਸਰਕਾਰ ਰੰਧਾਵਾ ਸਾਹਿਬ, ਮਹੀਨੇ 'ਚ ਖਤਮ ਕਰ ਦਿਆਂਗੇ। ਹੁਣ ਪੁੱਛੋ ਕਿਵੇਂ? ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ। ਦੁਬਈ ਦੇ ਵਿੱਚ ਪੱਚੀ ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ, ਖਾਲੀ ਐ, ਸਿੱਧਾ ਪਿਆ। ਕਾਨੂੰਨ ਹੈ ਵੀ ਹੱਥ ਵੱਢੇ ਜਾਣਗੇ। ਇਹ ਨਹੀਂਗਾ ਵੀ ਟੈਲੀਫੋਨ ਕਰਕੇ ਹਰਮੀਤ ਸਿੰਘ ਛਡਾ ਲਊਗਾ, ਸੋਨਾ ਚੋਰੀ ਹੋ ਗਿਆ। ਤਾਂ ਕਾਨੂੰਨ ਬਣਾਓ, ਤੁਹਾਡਾ ਬਾਹਰ ਸੋਨਾ ਲਮਕੀ ਜਾਵੇ, ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ। ਸਰਦਾਰ ਜੀ, ਕੋਈ ਕਹਿੰਦਾ ਯਾਰ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਆ ਪੁਲਿਸ ਵਾਲਿਆਂ ਨੂੰ ਯਾਰ ਚਾਰ ਬੰਦੇ ਜਿਹੜੇ ਇੱਧਰ ਵਿਚਾਲੇ ਖੜੇ ਆ ਬਾਈ, ਸਾਈਡ ਤੇ ਹੋ ਜਾਓ, ਉਹ ਪਿੱਛੇ ਬੁੜੀਆਂ ਬੈਠੀਆਂ। ਕਹਿਣ ਨਾਲ ਉਹ ਕਹਿੰਦੇ ਅਸੀਂ ਆਪ ਹੀ ਸਜ਼ਾ ਦੇ ਦਿਆਂਗੇ, ਬੰਦਾ ਮਾਰ ਦਿਆਂਗੇ। ਫੇਰ ਜੇ ਐ ਆਪ ਹੀ ਸਜ਼ਾ ਦੇਣ ਲੱਗ ਪਏ, ਫੇਰ ਤਾਂ ਬਾਈ ਜੀ ਰੋਜ਼ ਤੁਹਾਡੇ ਘਰੇ ਵੱਢਾ ਟੁੱਕੀ ਹੋਣ ਲੱਗ ਪਊ ਜੇ ਕਾਨੂੰਨ ਨਾ ਰਿਹਾ। ਤੁਹਾਡਾ ਕੰਮ ਹੈ ਉਹਨੂੰ ਥਾਣੇ ਫੜਾਉਣਾ, ਥਾਣੇ ਵਾਲੇ ਦਾ ਕੰਮ ਹੈ ਜੱਜ ਨੇ ਸਜ਼ਾ ਦੇਣੀ। ਇਹ ਦੇਸ਼ ਦਾ ਸੰਵਿਧਾਨ ਹੈ। ਆ ਗੈਂਗਸਟਰ ਨੂੰ ਟਿਕਟ ਦੇਤੀ ਹੈ ਤਾਂ ਰੋਜ਼ ਇਹ ਤਾਂ ਸੌਖਾ ਕੰਮ ਹੈ, ਮੁੰਡੇ ਵਿਹਲੇ ਹੈ, ਕੋਈ ਚਾਕੂ ਲੈ ਲੂਗਾ, ਕੋਈ ਕਿਰਪਾਨ ਲੈ ਲੂਗਾ। ਕਿਉਂਕਿ ਰੇਹੜੀ ਵਾਲੇ ਨੂੰ ਮੈਂ ਮਿਲਿਆ ਸੀ ਪਰਸੋਂ ਚੌਥੇ, ਉਹ ਕਹਿੰਦਾ ਬਾਈ ਜੀ ਲਾ ਲੈਂਦੇ ਆ ਬਰਛਾ ਤੇ ਕਹਿੰਦੇ ਲਿਆ ਪੰਜ ਹਜ਼ਾਰ। ਟਮਾਟਰ ਵਾਲੇ ਨੂੰ ਨਹੀਂ ਛੱਡਦਾ, ਤੁਹਾਡੇ ਤੋਂ ਵੀ ਲੈ ਲੈਣਗੇ ਹੌਲੀ ਹੌਲੀ। ਤੁਹਾਨੂੰ ਲੱਗਦਾ ਵੀ ਅਸੀਂ ਜੱਟ ਆ, ਘੈਂਟ ਹੈ, ਤੂੰ ਫੜਿਆ ਲਓ ਜੇ ਹੋਰ ਦਸ ਮਹੀਨੇ ਐਂ ਕੰਮ ਚੱਲ ਗਿਆ।